ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ABC News ਨੂੰ ਸੂ ਕੀਤਾ ਸੀ। ਉਹ ਉਹਨਾਂ ਨੇ ਹੁਣ Settlement ਕਰ ਲਈ ਹੈਗੀ ਆ। $15 ਮਿਲੀਅਨ ਦੇ ਵਿੱਚ ਇਹ Settlement ਕੀਤੀ ਆ। ਸਰੋਤਿਆਂ ਨੂੰ ਦੱਸਦੇ ਜਾਈਏ ਵੀ ਮਾਰਚ 10 2024 ਦੇ ਵਿੱਚ ਲਾਸੂਟ ਫਾਈਲ ਕੀਤਾ ਗਿਆ ਸੀ ਪ੍ਰੈਜ਼ੀਡੈਂਟ Trump ਉਹਨਾਂ ਵੱਲੋਂ, ਜਦੋਂ ABC News ਦੇ ਇੱਕ ਕਮੈਂਟੇਟਰ ਹੈਗੇ ਜਾਰਜ ਸਟੈਫਨੋਪੁਲਸ, ਉਹਨਾਂ ਨੇ ਇਹ ਕਿਹਾ ਸੀ ਵੀ ਜੋ Trump ਹੋਣੀ ਆ ਉਹ ਰੇਪ ਕੇਸ ਦੇ ਵਿੱਚ ਲਾਇਬਲ ਹੈਗੇ ਆ, ਈ ਜੀਨ ਕੈਰਲ ਜੋ ਸਿਵਲ ਕੇਸ ਹੋਇਆ ਸੀ। Trump ਉਹਨਾਂ ਨੇ ਡਿਨਾਈ ਕੀਤਾ ਸੀ, ਕਹਿੰਦੇ ਭਈ ਇਹ ਇਸ ਰੇਪ ਇਹਦਾ ਰੇਪ ਨਾਲ ਕੋਈ ਲੈਣਾ ਦੇਣਾ ਨਹੀਂ। ਬਾਅਦ ਦੇ ਵਿੱਚ ਜਿਊਰੀ ਨੇ ਫਾਈਂਡ ਆਊਟ ਕੀਤਾ ਸੀ ਵੀ Trump ਉਹਨਾਂ ਨੇ ਸੈਕਸ਼ੂਅਲੀ ਅਬਿਊਜ਼ ਕੀਤਾ ਸੀ ਕੈਰਲ ਨੂੰ, ਜਿਹਦੇ ਕਰਕੇ ਉਹਨਾਂ ਨੂੰ ਲਾਇਬਲ ਕੀਤਾ ਜਾ ਸਕਦਾ ਸੀ ਫॉर ਬੈਟਰੀ। ਦੋ ਕਹਿੰਦੇ ਵੀ ਇਹਦੇ ਵਿੱਚ ਕੋਈ ਨਹੀਂ ਲੱਭਿਆ ਸੀ ਵੀ ਉਹਨਾਂ ਨੇ ਉਹਦਾ ਜਿਹੜਾ ਪ੍ਰੂਵ ਕਰ ਸਕੇ ਵੀ ਰੇਪ ਕੀਤਾ ਸੀ। ਸੋ ਜਿਸ ਟਾਈਮ ਦੇ ਉੱਤੇ ਜਾਰਜ ਸਟੈਫਨੋਪੁਲਸ ਜੋ ਸ਼ੋਅ ਕਰ ਰਹੇ ਸੀ, ਉਹਨਾਂ ਨੇ ਇਸ ਸ਼ਬਦ ਨੂੰ, ਰੇਪ ਨੂੰ ਘੱਟੋ ਘੱਟ 10 ਵਾਰ ਰਿਪੀਟ ਕੀਤਾ ਸੀ, ਜਦ ਕਿ ਉਹਨਾਂ ਨੂੰ ਪਤਾ ਸੀ ਵੀ ਇਹ ਚੀਜ਼ ਗਲਤ ਹੈਗੀ ਆ। ਹੁਣ ਕਿਉਂਕਿ ਸਾਰਿਆਂ ਨੂੰ ਪਤਾ ਆ ਵੀ ਪ੍ਰੈਜ਼ੀਡੈਂਟ Trump ਹੁਣੀ ਆ ਰਹੇ ਆ, ਸੋ ਹੁਣ ਖਤਰਾ ਵੀ ਹੋਊਗਾ ਵੀ ਸਾਡੇ ਕਿਤੇ ਚੈਨਲ ਨੂੰ ਕੋਈ ਪ੍ਰੋਬਲਮ ਨਾ ਆਵੇ, ਤੇ ਇਹਨਾਂ ਨੇ ਜੋ ਆ $15 ਮਿਲੀਅਨ ਦੇ ਵਿੱਚ ਉਹ Settlement ਕਰ ਰਹੀ ਹੈਗੀ ਆ। ਪਰ ਜਾਰਜ ਸਟੈਫਨੋਪੁਲਸ ਜੋ ਆ, ਉਹਨਾਂ ਨੇ ਜਿਹੜਾ ਪਿਛਲੇ ਵੀਕ ਉਹਨਾਂ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਇਹਦੇ ਬਾਬਤ ਜਿਹੜੀ ਗੱਲ ਆ ਉਹ ਨਹੀਂ ਕੀਤੀ। ਬਹੁਤ ਸਾਰੇ ਜਿਹੜੇ ਲੈਫਟ ਲੀਨਿੰਗ ਮੀਡੀਆ ਵਾਲੇ ਆ, ਉਹ ਕਹਿੰਦੇ ਪਈ ਇਹ ਟਾਈਮਿੰਗ ਗਲਤ ਆ, ਵੀ ਜੇ ਸੈਟਲ ਕਰਨਾ ਸੀ ਜਾਂ ਪਹਿਲਾਂ ਕਰਦੇ ਜਾਂ ਨਾ ਕਰਦੇ, ਪਰ ਇਹ ਡਰ ਦੇ ਮਾਰੇ ਜਿਹੜਾ ਆ ਇਹਨਾਂ ਨੇ ਹੁਣ ਸੈਟਲ ਕੀਤਾ ਹੈਗਾ ਆ।
ਨਹੀਂ, ਇਹਨਾਂ ਨੇ ਕਿਹਾ ਸੀ ਨਾ Trump ਹੁਣਾਂ ਨੇ ਵੀ ਇਹਨਾਂ ਦਾ ਲਾਇਸੈਂਸ ਜਿਹੜਾ ਉਹ ਰੱਦ ਕਰ ਦੇਣਾ ਚਾਹੀਦਾ, ਤੇ ਫਿਰ ਤਰੇਲੀਆਂ ਤਾਂ ਉਹਨਾਂ ਨੂੰ ਆਉਣੀਆਂ ਹੀ ਸੀਗੀਆਂ। ਸੋ ਇਸੇ ਲਈ ਸ਼ਾਇਦ ਉਹ ਕਹਿੰਦੇ ਵੀ ਭਾਈ ਪਹਿਲੋਂ ਪਹਿਲੋਂ ਸੈਟਲ ਕਰ ਲਓ, ਇਸ ਤੋਂ ਪਹਿਲਾਂ ਪਟਾਕਾ ਹੀ ਜਿਹੜਾ ਪੈ ਜਾਵੇ, ਚੈਨਲ ਤੋਂ ਹੀ ਹੱਥ ਜਿਹੜਾ ਉਹਨਾਂ ਨੂੰ ਧੋਣਾ ਪੈ ਜਾਵੇ।
ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ABC News ਨੂੰ ਸੂ ਕੀਤਾ ਸੀ। ਉਹ ਉਹਨਾਂ ਨੇ ਹੁਣ Settlement ਕਰ ਲਈ ਹੈਗੀ ਆ। $15 ਮਿਲੀਅਨ ਦੇ ਵਿੱਚ ਇਹ Settlement ਕੀਤੀ ਆ। ਸਰੋਤਿਆਂ ਨੂੰ ਦੱਸਦੇ ਜਾਈਏ ਵੀ ਮਾਰਚ 10 2024 ਦੇ ਵਿੱਚ ਲਾਸੂਟ ਫਾਈਲ ਕੀਤਾ ਗਿਆ ਸੀ ਪ੍ਰੈਜ਼ੀਡੈਂਟ Trump ਉਹਨਾਂ ਵੱਲੋਂ, ਜਦੋਂ ABC News ਦੇ ਇੱਕ ਕਮੈਂਟੇਟਰ ਹੈਗੇ ਜਾਰਜ ਸਟੈਫਨੋਪੁਲਸ, ਉਹਨਾਂ ਨੇ ਇਹ ਕਿਹਾ ਸੀ ਵੀ ਜੋ Trump ਹੋਣੀ ਆ ਉਹ ਰੇਪ ਕੇਸ ਦੇ ਵਿੱਚ ਲਾਇਬਲ ਹੈਗੇ ਆ, ਈ ਜੀਨ ਕੈਰਲ ਜੋ ਸਿਵਲ ਕੇਸ ਹੋਇਆ ਸੀ। Trump ਉਹਨਾਂ ਨੇ ਡਿਨਾਈ ਕੀਤਾ ਸੀ, ਕਹਿੰਦੇ ਪਈ ਇਹ ਇਸ ਰੇਪ ਇਹਦਾ ਰੇਪ ਨਾਲ ਕੋਈ ਲੈਣਾ ਦੇਣਾ ਨਹੀਂ। ਬਾਅਦ ਦੇ ਵਿੱਚ ਜਿਊਰੀ ਨੇ ਫਾਈਂਡ ਆਊਟ ਕੀਤਾ ਸੀ ਵੀ Trump ਉਹਨਾਂ ਨੇ ਸੈਕਸ਼ੂਅਲੀ ਅਬਿਊਜ਼ ਕੀਤਾ ਸੀ ਕੈਰਲ ਨੂੰ, ਜਿਹਦੇ ਕਰਕੇ ਉਹਨਾਂ ਨੂੰ ਲਾਇਬਲ ਕੀਤਾ ਜਾ ਸਕਦਾ ਸੀ ਫॉर ਬੈਟਰੀ। ਦੋ ਕਹਿੰਦੇ ਵੀ ਇਹਦੇ ਵਿੱਚ ਕੋਈ ਨਹੀਂ ਲੱਭਿਆ ਸੀ ਵੀ ਉਹਨਾਂ ਨੇ ਉਹਦਾ ਜਿਹੜਾ ਪ੍ਰੂਵ ਕਰ ਸਕੇ ਵੀ ਰੇਪ ਕੀਤਾ ਸੀ। ਸੋ ਜਿਸ ਟਾਈਮ ਦੇ ਉੱਤੇ ਜਾਰਜ ਸਟੈਫਨੈਪਲਸ ਜੋ ਸ਼ੋਅ ਕਰ ਰਹੇ ਸੀ, ਉਹਨਾਂ ਨੇ ਇਸ ਸ਼ਬਦ ਨੂੰ, ਰੇਪ ਨੂੰ ਘੱਟੋ ਘੱਟ 10 ਵਾਰ ਰਿਪੀਟ ਕੀਤਾ ਸੀ, ਜਦ ਕਿ ਉਹਨਾਂ ਨੂੰ ਪਤਾ ਸੀ ਵੀ ਇਹ ਚੀਜ਼ ਗਲਤ ਹੈਗੀ ਆ। ਹੁਣ ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਪ੍ਰੈਜ਼ੀਡੈਂਟ Trump ਹੁਣੀ ਆ ਰਹੇ ਆ, ਸੋ ਹੁਣ ਖਤਰਾ ਵੀ ਹੋਊਗਾ ਵੀ ਸਾਡੇ ਕਿਤੇ ਚੈਨਲ ਨੂੰ ਕੋਈ ਪ੍ਰੋਬਲਮ ਨਾ ਆਵੇ, ਤੇ ਇਹਨਾਂ ਨੇ ਜੋ ਆ $15 ਮਿਲੀਅਨ ਦੇ ਵਿੱਚ ਉਹ Settlement ਕਰ ਰਹੀ ਹੈਗੀ ਆ। ਪਰ ਜਾਰਜ ਸਟੈਪਨੈਪਲਸ ਜੋ ਆ, ਉਹਨਾਂ ਨੇ ਜਿਹੜਾ ਪਿਛਲੇ ਵੀਕ ਉਹਨਾਂ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਇਹਦੇ ਬਾਬਤ ਜਿਹੜੀ ਗੱਲ ਆ ਉਹ ਨਹੀਂ ਕੀਤੀ। ਬਹੁਤ ਸਾਰੇ ਜਿਹੜੇ ਲੈਫਟ ਲੀਨਿੰਗ ਮੀਡੀਆ ਵਾਲੇ ਆ, ਉਹ ਕਹਿੰਦੇ ਪਈ ਇਹ ਟਾਈਮਿੰਗ ਗਲਤ ਆ, ਵੀ ਜੇ ਸੈਟਲ ਕਰਨਾ ਸੀ ਜਾਂ ਪਹਿਲਾਂ ਕਰਦੇ ਜਾਂ ਨਾ ਕਰਦੇ, ਪਰ ਇਹ ਡਰ ਦੇ ਮਾਰੇ ਜਿਹੜਾ ਆ ਇਹਨਾਂ ਨੇ ਹੁਣ ਸੈਟਲ ਕੀਤਾ ਹੈਗਾ ਆ।
ਨਹੀਂ, ਇਹਨਾਂ ਨੇ ਕਿਹਾ ਸੀ ਨਾ Trump ਹੁਣਾਂ ਨੇ ਵੀ ਇਹਨਾਂ ਦਾ ਲਾਇਸੈਂਸ ਜਿਹੜਾ ਉਹ ਰੱਦ ਕਰ ਦੇਣਾ ਚਾਹੀਦਾ, ਤੇ ਫਿਰ ਤਰੇਲੀਆਂ ਤਾਂ ਉਹਨਾਂ ਨੂੰ ਆਉਣੀਆਂ ਹੀ ਸੀਗੀਆਂ। ਸੋ ਇਸੇ ਲਈ ਸ਼ਾਇਦ ਉਹ ਕਹਿੰਦੇ ਵੀ ਭਾਈ ਪਹਿਲੋਂ ਪਹਿਲੋਂ ਸੈਟਲ ਕਰ ਲਓ, ਇਸ ਤੋਂ ਪਹਿਲਾਂ ਪਟਾਕਾ ਹੀ ਜਿਹੜਾ ਪੈ ਜਾਵੇ, ਚੈਨਲ ਤੋਂ ਹੀ ਹੱਥ ਜਿਹੜਾ ਉਹਨਾਂ ਨੂੰ ਧੋਣਾ ਪੈ ਜਾਵੇ।